ਪੰਜਾਬ 'ਚ ਲਗਾਤਾਰ ਔਰਬਿਟ ਬੱਸ ਕਾਂਡ ਵਾਪਰਦੇ ਨੇ, ਪਰ ਟਰਾਂਸਪੋਰਟ ਵਿਭਾਗ ਉਹਦੇ ਤੇ ਕੋਈ ਐਕਸ਼ਨ ਨਹੀਂ ਲੈਂਦਾ। ਪੰਜਾਬ ਦੇ ਅੰਦਰ ਲਗਾਤਾਰ ਇਹ ਘਟਨਾਵਾਂ ਹੁੰਦੀਆਂ ਨੇ। ਟਰਾਂਸਪੋਰਟ ਵਿਭਾਗ ਇਹਦੇ ਬਾਰੇ ਕੀ ਕਰ ਰਿਹਾ, ਟਰਾਂਸਪੋਰਟ ਮੰਤਰੀ ਇਹਦੇ ਬਾਰੇ ਕੀ ਸੋਚਦੇ ਨੇ? ਅੱਜ ਸਾਡੇ ਨਾਲ ਪੰਜਾਬ ਦੇ ਟਰਾਂਸਪੋਰਟ ਮੰਤਰੀ Ajit Singh Kohad ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੋਹਾੜ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹ ਕਿ ਪਿਛਲੇ ਦਿਨਾਂ 'ਚ ਇੱਕ ਫੈਸਲਾ ਲਿਆ ਗਿਆ ਕਿ ਬੱਸਾਂ ਦੇ ਅੰਦਰ ਅਸ਼ਲੀਲ ਗਾਣੇ ਨਹੀਂ ਵੱਜਣਗੇ। ਕੀ ਇਹ ਫੈਸਲਾ ਪ੍ਰਾਈਵੇਟ ਬੱਸਾਂ ਤੇ ਵੀ ਲਾਗੂ ਹੁੰਦਾ ਜਾਂ ਸਰਕਾਰੀ ਤੇ ਹੀ ਹੈਗਾ?
ਇਹ ਜਿਹੜਾ ਫੈਸਲਾ ਲਿਆ ਹੈ, ਲੋਕਾਂ ਦੀ ਇੱਛਾ ਅਨੁਸਾਰ ਲਿਆ ਹੈ। ਪ੍ਰਾਈਵੇਟ ਬੱਸਾਂ ਤੇ ਸਰਕਾਰੀ ਬੱਸਾਂ ਤੇ ਸਾਰੀਆਂ ਤੇ ਹੀ ਇਹ ਲਾਗੂ ਆ।
ਬਾਦਲ ਦੀਆਂ ਬੱਸਾਂ 'ਚ ਵੀ ਨਹੀਂ ਵੱਜਣਗੇ ਜਿਹੜੀਆਂ ਔਰਬਿਟ ਬੱਸਾਂ ਨੇ?
ਮੈਂ ਨਾ ਜੀ ਵੇਖੋ, ਪ੍ਰਾਈਵੇਟ ਬੱਸਾਂ, ਸਰਕਾਰੀ ਬੱਸਾਂ ਸਾਰੀਆਂ ਤੇ ਹੀ ਲਾਗੂ ਆ, ਭਾਵੇਂ ਕਿਸੇ ਦੀ ਵੀ ਬੱਸ ਹੋਵੇ।
ਔਰਬਿਟ ਬੱਸ ਕਾਂਡ ਆ, ਇਹ ਲਗਾਤਾਰ ਵਾਪਰ ਰਹੇ ਨੇ। ਤੁਸੀਂ ਦੇਖਿਆ ਮੋਗਾ, ਬਰਨਾਲਾ, ਸੰਗਰੂਰ, ਬਠਿੰਡਾ, ਹਰ ਥਾਂ ਦੇ ਉੱਤੇ ਇਹ ਹਾਦਸੇ ਵਾਪਰ ਰਹੇ ਨੇ। ਕੀ ਕਾਰਨ ਆ ਕਿ ਇਹ ਹਾਦਸੇ ਰੁਕਣ ਦਾ ਨਾਂ ਨਹੀਂ ਲੈ ਰਹੇ? ਉਹ ਟਰਾਂਸਪੋਰਟ ਵਿਭਾਗ ਕੀ ਕਰ ਰਿਹਾ ਇਹਨਾਂ ਨੂੰ ਲੈ ਕੇ?
ਉਹ ਇਸ ਤਰ੍ਹਾਂ ਜੀ ਮੇਰੀ ਅਰਜ਼ ਇਹ ਹੈ ਕਿ ਵੇਖੋ, ਸਾਡਾ ਬੜਾ ਪੁਰਾਣਾ ਤਜਰਬਾ, ਚਾਹੇ ਸਾਡੀਆਂ ਸਰਕਾਰੀ ਬੱਸਾਂ, ਚਾਹੇ ਪ੍ਰਾਈਵੇਟ ਬੱਸਾਂ, ਚਾਹੇ ਟਰੱਕ ਆ, ਚਾਹੇ ਪ੍ਰਾਈਵੇਟ ਸਾਡੀਆਂ ਗੱਡੀਆਂ, ਕਾਰਾਂ, ਮੋਟਰਾਂ, ਇਹ ਸਾਰਿਆਂ ਕੋਲੋਂ ਹੀ ਹਾਦਸੇ ਹੋ ਜਾਂਦੇ ਆ। ਕੋਈ ਜਾਣ ਕੇ ਨਹੀਂ ਕਰਦਾ, ਕੁਦਰਤੀ ਤੌਰ ਤੇ ਹੋ ਜਾਂਦੇ ਆ। ਪਰ ਜਿਹੜਾ ਇਹ ਆ, ਇਹ ਸਰਕਾਰ ਦਾ ਕਰਕੇ ਇਹਨਾਂ ਦੀ ਗੱਲ ਜ਼ਿਆਦਾ ਉਛਾਲੀ ਜਾਂਦੀ ਹੈ। ਇਹ ਸਗੋਂ ਸਾਡੇ ਨਾਲੋਂ ਵੀ ਜ਼ਿਆਦਾ ਜਿਹੜੀ ਕੰਪਨੀ ਆ, ਉਹ ਸਾਡੇ ਨਾਲੋਂ ਵੀ ਜ਼ਿਆਦਾ ਸਖਤੀ ਕਰਦੀ ਆ। ਅਸੀਂ ਪਹਿਲੋਂ ਅਗਲੇ ਨੂੰ ਸਸਪੈਂਡ ਕਰਦੇ ਆ, ਫਿਰ ਉਹਦਾ ਕੇਸ ਸੁਣਦੇ ਆ, ਫਿਰ ਉਹਨੂੰ ਬਹਾਲ ਵੀ ਕਰਦੇ ਆ। ਉਹ ਤਾਂ ਉਸੇ ਵੇਲੇ ਉਹਨੂੰ ਕੱਢ ਹੀ ਦਿੰਦੇ ਆ, ਜਿਨ ਉਹਨਾਂ ਨੇ ਟ੍ਰੇਨਿੰਗ ਵੀ ਲਈ ਦਿੱਤੀ ਆ ਕਿ ਤੁਸੀਂ ਕੰਡਕਟਰ ਡਰਾਈਵਰ ਜਿੰਨੇ ਆ, ਲੋਕਾਂ ਦਾ ਇੱਜ਼ਤ ਮਾਣ ਸਤਿਕਾਰ ਕਰਨਾ, ਜਿਹੜਾ ਵੀ ਗਲਤੀ ਕਰਦਾ ਉਹਦੀ ਬਣਦੀ ਸਜ਼ਾ ਉਸੇ ਵੇਲੇ ਦੇ ਦਿੰਦੇ।
ਪਰ ਇਹਦੇ ਕੰਡਕਟਰ ਡਰਾਈਵਰਾਂ ਨੂੰ ਇਹ ਲੱਗਦਾ ਕਿ ਇਹ ਬਾਦਲ ਪਰਿਵਾਰ ਦੀਆਂ ਬੱਸਾਂ ਨੇ, ਸਾਨੂੰ ਕੋਈ ਰੋਕਣ ਵਾਲਾ ਨਹੀਂ। ਇੰਨੀ ਐਕਸ਼ਨ ਲੈਣ ਦੇ ਬਾਵਜੂਦ ਵੀ ਇਹ ਰੁਕਦੀਆਂ ਕਿਉਂ ਨਹੀਂ, ਹਾਦਸੇ ਕਿਉਂ ਨਹੀਂ ਰੁਕਦੇ?
ਨਹੀਂ, ਇੱਦਾਂ ਦੀ ਨਹੀਂ। ਵੇਖੋ, ਮੇਰੀ ਗੱਲ ਸੁਣੋ, ਇਹ ਜਿਹੜੀਆਂ ਕੁਦਰਤੀ ਗੱਲਾਂ ਹੁੰਦੀਆਂ, ਐਕਸੀਡੈਂਟ ਤਾਂ ਵੇਖੋ ਹੁਣ ਹੋਰ ਵੀ ਬਹੁਤ ਹੁੰਦੇ ਆ, ਇਹ ਵੀ ਹੁੰਦੇ ਆ। ਇਹ ਗੱਲ ਐਕਸੀਡੈਂਟ ਤਾਂ ਹੋਣੇ ਆ ਕਿ ਉਹ ਕੁਦਰਤੀ ਹੁੰਦੇ, ਸਾਰੀਆਂ ਬੱਸਾਂ 'ਚ ਹੁੰਦੇ, ਟਰੱਕਾਂ 'ਚ ਹੁੰਦੇ ਆ, ਗੱਡੀਆਂ 'ਚ ਹੋ ਜਾਂਦੇ, ਮੋਟਰਾਂ 'ਚ ਹੁੰਦੇ, ਬੰਦੇ ਵੀ ਮਰ ਜਾਂਦੇ ਆ। ਪਰ ਉਹ ਬੈਠ ਕੇ ਫੈਸਲਾ ਹੋ ਜਾਂਦਾ। ਜਿਹੜੇ ਸਿਆਸੀ ਲੋਕ ਹੈ, ਇਹ ਇਹਨਾਂ ਦੀ ਗੱਲ ਜ਼ਿਆਦਾ ਚੁੱਕਦੇ ਆ। ਇਹਨਾਂ ਨੂੰ ਚਾਹੀਦਾ ਵਾ ਵੀ ਇਹਦੇ ਵਿੱਚ ਜਿੱਦਾਂ ਦੂਜੀਆਂ ਐਕਸੀਡੈਂਟ ਹੁੰਦੇ, ਲੋਕ ਬੈਠ ਕੇ ਜਿਹਦਾ ਕਸੂਰ ਹੋਵੇ ਤੇ ਪਾ ਦਿੰਦੇ ਆ, ਇਹ ਵੀ ਇਹਨਾਂ ਨੂੰ ਛੱਡਣਾ ਚਾਹੀਦਾ ਕੰਪਨੀ ਤੇ ਤੇ ਲੋਕਾਂ ਤੇ। ਇਹ ਜਿਹੜਾ ਉਸੇ ਵੇਲੇ ਗੱਲ ਚੁੱਕ ਲੈਂਦੇ ਆ, ਇਹ ਠੀਕ ਨਹੀਂ ਹੈ।
ਤੁਹਾਨੂੰ ਲੱਗਦਾ ਨਹੀਂ ਜੇ ਹਾਦਸੇ ਰੁਕ ਜਾਣ ਤੇ ਵਿਰੋਧੀਆਂ ਕੋਲ ਮੁੱਦੇ ਹੀ ਨਾ ਰਹੇ? ਪਰ ਹਾਦਸੇ ਨਹੀਂ ਰੁਕਦੇ ਲਗਾਤਾਰ।
ਮੁੱਦਾ ਤੇ ਉਹਨਾਂ ਕੋਲ ਹੈ, ਮੁੱਦਾ ਤੇ ਉਹਨਾਂ ਕੋਲ ਹੈ ਹੀ ਨਹੀਂ।
ਕੱਲ੍ਹ ਦਾ ਹਾਦਸਾ ਹੈਗਾ ਇੱਕ ਪੱਤਰਕਾਰ ਨੂੰ।
ਵੇਖੋ, ਜੇ ਕੋਈ ਕੁਦਰਤੀ ਕੋਈ ਕੰਡਕਟਰ, ਕੋਈ ਡਰਾਈਵਰ ਗਲਤੀ ਕਰਦਾ, ਉਹਦੀ ਉਹਨੂੰ ਬਣਦੀ ਸਜ਼ਾ ਹੀ ਦੇ ਸਕਦਾ, ਚਾਹੇ ਸਰਕਾਰ ਹੋਵੇ ਚਾਹੇ ਕੰਪਨੀ ਹੋਵੇ, ਉਸ ਤੋਂ ਵੱਧ ਨਹੀਂ ਕਰ ਸਕਦਾ। ਜੇ ਕੋਈ ਐਕਸੀਡੈਂਟ ਜ਼ਿਆਦਾ ਹੋ ਜਾਂਦਾ, ਉਹ ਫਿਰ ਅਦਾਲਤ ਵਿੱਚ ਮੁਕੱਦਮਾ ਹੋ ਜਾਂਦਾ।
ਪਰ ਕਿਹਾ ਜਾਂਦਾ ਕਿ ਟਰਾਂਸਪੋਰਟ ਵਿਭਾਗ, ਤੁਸੀਂ ਟਰਾਂਸਪੋਰਟ ਮੰਤਰੀ ਹੋ, ਇਸ ਕਰਕੇ ਸੌਫਟ ਰਹਿੰਦਾ ਕਿਉਂਕਿ ਇਹ ਬਾਦਲ ਪਰਿਵਾਰ ਦੀਆਂ ਬੱਸਾਂ ਨੇ।
ਨਹੀਂ ਨਹੀਂ, ਵੇਖੋ, ਇੱਦਾਂ ਦੀ ਕੋਈ ਗੱਲ ਨਹੀਂ। ਮੈਂ ਤਾਂ ਇੱਕੇ ਨਗਰ ਨਾਲ ਸਾਰਿਆਂ ਨੂੰ ਵੇਖਣਾ। ਮੇਰੇ ਲਈ ਤਾਂ ਜਿੰਨੀਆਂ ਵੀ ਬੱਸਾਂ ਚੱਲਦੀਆਂ, ਚਾਹੇ ਸਰਕਾਰ ਦੀਆਂ ਚਾਹੇ ਪ੍ਰਾਈਵੇਟ ਹੈ, ਮੈਂ ਤਾਂ ਸਾਰਿਆਂ 'ਤੇ ਕਾਨੂੰਨ ਮੁਤਾਬਕ ਇੱਕੋ ਜਿਹਾ ਕੰਮ ਕਰਨਾ।
ਪਰ ਕੀ ਕਾਰਨ ਆ ਫਿਰ ਇਹਨਾਂ ਦੇ ਉੱਤੇ ਕੋਈ ਇੰਨੇ ਹਾਦਸੇ ਹੋਣ ਦੇ ਬਾਵਜੂਦ ਵੀ ਲਗਾਮ ਨਹੀਂ ਲੱਗ ਰਹੀ ਕੋਈ?
ਨਹੀਂ, ਵੇਖੋ, ਉਹਨਾਂ ਨੂੰ ਵੀ ਆਖਿਆ, ਉਹਨਾਂ ਨੇ ਟ੍ਰੇਨਿੰਗ ਦਿੱਤੀ ਹੈ, ਡਰਾਈਵਰਾਂ ਨੂੰ ਵੀ ਦਿੱਤੀ ਹੈ, ਕੰਡਕਟਰਾਂ ਨੂੰ ਵੀ ਦਿੱਤੀ ਹੈ, ਫਿਰ ਵੀ ਕੋਈ ਨਾ ਕੋਈ ਗਲਤੀ ਕਰ ਸਕਦਾ, ਉਹਦੀ ਗਲਤੀ ਦੀ ਉਹਨੂੰ ਸਜ਼ਾ ਦਿੰਦੇ ਆ। ਜੇ ਉਹ ਨਾ ਦੇਣਗੇ ਫਿਰ ਅਸੀਂ ਦੇਵਾਂਗੇ। ਇੰਨੀ ਸਜ਼ਾ ਅਸੀਂ ਨਹੀਂ ਦਿੰਦੇ ਜਿੰਨੀ ਸਗੋਂ ਉਹ ਦਿੰਦੇ।
ਤੁਸੀਂ ਕਦੇ ਗੱਲ ਕੀਤੀ ਸੁਖਬੀਰ ਬਾਦਲ ਨਾਲ ਜਾਂ ਪ੍ਰਕਾਸ਼ ਸਿੰਘ ਬਾਦਲ ਨਾਲ ਵੀ ਇਹ
ਨਹੀਂ, ਇਹ ਵਜ਼ੀਰ ਤਾਂ ਉਹਨਾਂ ਮੈਨੂੰ ਬਣਾਇਆ ਕੰਟਰੋਲ ਕਰਨ ਵਾਸਤੇ, ਮੈਂ ਕੰਟਰੋਲ ਕਰਦਾ, ਉਹ ਆਪਣੇ ਆਪਣੇ ਮਹਿਕਮੇ ਦਾ ਕਰਦੇ, ਇਹ ਤਾਂ ਮੈਂ ਕਰਦਾ।
ਤੁਹਾਨੂੰ ਲੱਗਦਾ ਨਹੀਂ ਜਿਹੜਾ ਇਹ ਕੰਟਰੋਲ ਡੀ ਕੰਟਰੋਲ ਹੋਇਆ ਹੋਇਆ ਜਿਹੜਾ ਇਹ ਸਾਰਾ ਕੁਝ?
ਨਹੀਂ, ਡੀ ਕੰਟਰੋਲ ਹੈ ਹੀ ਨਹੀਂ ਜੀ,
ਪਰ ਇਹ ਕਿਹਾ ਜਾਂਦਾ ਕਿ ਪੰਜਾਬ ਦੀ ਟਰਾਂਸਪੋਰਟ ਦੇ ਉੱਤੇ ਬਾਦਲ ਪਰਿਵਾਰ ਦਾ ਕਬਜ਼ਾ ਹੋ ਗਿਆ ਪਿਛਲੇ 9 ਸਾਲਾਂ 'ਚ। ਸਾਰੇ ਇੰਪੋਰਟੈਂਟ ਰੂਟ ਬਾਦਲ ਪਰਿਵਾਰ ਕੋਲੇ, ਸਾਰੀਆਂ ਇੰਪੋਰਟੈਂਟ ਬੱਸਾਂ ਬਾਦਲ ਪਰਿਵਾਰ ਕੋਲੇ, ਏਸੀ ਬੱਸਾਂ ਬਾਦਲ ਪਰਿਵਾਰ ਕੋਲੇ,
ਕੋਈ ਐਦਾਂ ਦੀ ਗੱਲ ਨਹੀਂ ਹੈ। ਉਹਨਾਂ ਦੀ ਕੰਪਨੀ ਨੇ ਏਸੀ ਬੱਸਾਂ ਪਾਈਆਂ, ਏਸੀ ਬੱਸਾਂ ਫਿਰ ਉਹਨਾਂ ਕੋਲ ਹੀ ਰਹਿਣੀਆਂ। ਕੋਈ ਬਾਦਲ ਪਰਿਵਾਰ ਦਾ ਕੰਟਰੋਲ ਨਹੀਂ ਹੈ, ਕੋਈ ਸਾਡੇ ਮਹਿਕਮੇ 'ਚ ਕੋਈ ਦਖਲ ਨਹੀਂ ਹੈ, ਕੋਈ ਰੂਟਾਂ ਪਰਮਿਟਾਂ 'ਤੇ ਕੋਈ ਦਖਲ ਨਹੀਂ ਹੈ, ਬਿਲਕੁਲ ਮੇਰੇ ਮਹਿਕਮੇ 'ਚ ਕੋਈ ਦਖਲ ਨਹੀਂ ਦਿੰਦੇ, ਇਹ ਤਾਂ ਮੈਨੂੰ ਪਤਾ। ਜੇ ਦਿੰਦੇ ਹੋਣ ਤਾਂ ਮੇਰੇ ਉਹ ਬੌਸ ਆ, ਮੈਂ ਜਾ ਗੱਲ ਕਰ ਸਕਦਾ।
ਸਾਰੇ ਇੰਪੋਰਟੈਂਟ ਰੂਟ ਚੰਡੀਗੜ੍ਹ ਬਠਿੰਡਾ, ਚੰਡੀਗੜ੍ਹ ਅੰਮ੍ਰਿਤਸਰ, ਸਾਰੇ ਇੰਪੋਰਟੈਂਟ ਰੂਟ ਬਾਦਲ ਪਰਿਵਾਰ ਕੋਲੇ ਨੇ।
ਨਹੀਂ, ਸਾਰੇ ਹੀ ਆ, ਪੰਜਾਬ ਰੋਡਵੇਜ਼ ਕੋਈ ਆ, ਪ੍ਰਾਈਵੇਟ ਬੱਸਾਂ ਕਿੰਨੇ ਆ, ਸਾਡੇ PRTC ਕਿੰਨੇ ਆ, ਸਾਰਿਆਂ ਕੋਲ ਹੈਗੇ ਆ। ਇਹ ਤਾਂ ਹੁਣ ਲੋਕਾਂ ਦੀ ਮਰਜ਼ੀ ਹੈ ਕਿੱਥੇ ਚੜ੍ਹਨਾ, ਜਿੱਥੇ ਜ਼ਿਆਦਾ ਸਹੂਲਤਾਂ ਉੱਧਰ ਜਾਣਗੇ ਲੋਕ।
ਪਿਛਲੇ 9 ਸਾਲਾਂ ਦੇ ਅੰਦਰ ਕਿਹਾ ਜਾ ਰਿਹਾ ਕਿ ਸਰਕਾਰੀ ਟਰਾਂਸਪੋਰਟ ਖਤਮ ਹੋਈ ਹੈ। ਇਹ ਅੰਕੜੇ ਵੀ ਨੇ ਕਿ ਸਰਕਾਰੀ ਟਰਾਂਸਪੋਰਟ ਘਾਟੇ 'ਚ ਗਈ ਹੈ, PRTC Punjab roadways ਘਾਟੇ ਚੱਲ ਰਹੀ ਹੈ ਤੇ ਬਾਦਲ ਪਰਿਵਾਰ ਦਾ ਬਿਜ਼ਨਸ ਬੱਸਾਂ ਦਾ ਲਗਾਤਾਰ ਵਧਿਆਗਾ।
ਇਹ ਵੀ ਮੈਂ ਦੱਸ ਦਿੰਦਾ, ਵੇਖੋ, ਪ੍ਰਾਈਵੇਟ ਜਿੰਨੀਆਂ ਬੱਸਾਂ ਉਹਨਾਂ ਲੰਮਿਆਂ ਰੂਟਾਂ 'ਤੇ ਜਾਣਾ ਹੁੰਦਾ, ਜਿਹੜੀਆਂ ਸਰਕਾਰ ਦੀਆਂ ਬੱਸਾਂ ਹੁੰਦੀਆਂ, ਜਿੱਥੇ ਵੀ ਕੋਈ ਸਹੂਲਤ ਨਹੀਂ ਅੱਪੜਦੀ, ਸਰਕਾਰ ਕੋਈ ਬੱਸਾਂ ਦਾ ਕੰਮ ਮੁਨਾਫੇ ਵਾਸਤੇ ਨਹੀਂ ਕਰਦੀ, ਅਸੀਂ ਲੋਕਾਂ ਦੀ ਸੇਵਾ ਵਾਸਤੇ ਕਰਦੇ ਹਾਂ। ਛੋਟਿਆਂ ਰੂਟਾਂ ਦੇ, ਮਾੜੀਆਂ ਸੜਕਾਂ 'ਤੇ ਅਸੀਂ ਆਪਣੀਆਂ ਬੱਸਾਂ ਭੇਜਦੇ ਹਾਂ ਕਿ ਲੋਕਾਂ ਨੂੰ ਸਹੂਲਤ ਮਿਲੇ ਅਤੇ ਲੋਕਾਂ ਦੀ ਸਹੂਲਤ ਵਾਸਤੇ ਹੀ ਸਰਕਾਰ ਬਣਦੀ ਹੈ। ਅਸੀਂ ਕੋਈ ਬੱਸਾਂ 'ਚੋਂ ਮੁਨਾਫਾ ਨਹੀਂ ਕਮਾਉਣਾ, ਅਸੀਂ ਤਾਂ ਲੋਕਾਂ ਨੂੰ ਸਹੂਲਤਾਂ ਦੇਣੀਆਂ।
ਪੰਜਾਬ 'ਚ ਬੜੇ ਲੋਕਾਂ ਦੀ ਟਰਾਂਸਪੋਰਟ ਆ, ਕਾਂਗਰਸੀਆਂ ਦੀ ਵੀ ਹੈਗੀ, ਹੋਰਾਂ ਪਾਰਟੀਆਂ ਦੇ ਲੋਕਾਂ ਦੀ ਵੀ ਟਰਾਂਸਪੋਰਟ ਆ। ਇਹ ਕੀ ਕਾਰਨ ਆ ਕਿ ਬਾਦਲ ਪਰਿਵਾਰ ਦੀਆਂ ਬੱਸਾਂ 9 ਸਾਲਾਂ 'ਚ ਬਹੁਤ ਵੱਡੇ ਪੱਧਰ ਦੇ ਉੱਤੇ ਵਧੀਆਂ ਨੇ? ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ, ਬੜੇ ਇੰਪੋਰਟੈਂਟ ਰੂਟਾਂ 'ਤੇ ਬਾਦਲ ਪਰਿਵਾਰ ਦੀਆਂ ਬੱਸਾਂ ਚੱਲਣ ਲੱਗੀਆਂ ਨੇ।
ਨਹੀਂ, ਇੰਪੋਰਟੈਂਟ ਰੂਟ ਨਹੀਂ ਆਖ ਸਕਦੇ, ਇਹ ਤਾਂ ਕੋਈ ਜਿਹੜਾ ਵੀ ਆਪਣਾ ਕਾਰੋਬਾਰ ਵਧਾਉਂਦਾ ਉਹ ਵਧਾ ਲਵੇ, ਅਸੀਂ ਤਾਂ ਸਾਨੂੰ ਕਿਸੇ ਤੇ ਇਤਰਾਜ਼ ਹੀ ਨਹੀਂ ਹੈ। ਪ੍ਰਾਈਵੇਟ ਜਿਹੜੀਆਂ ਬੱਸਾਂ ਉਹਨਾਂ ਨੇ ਵੀ ਬੜਾ ਕੰਮ ਆਪੋ ਆਪਣਾ ਵਧਾਇਆ, ਉਹ ਠੀਕ ਹੈ, ਆਪਣਾ ਕੰਮ ਕਰਦੇ ਆ, ਲੋਕਾਂ ਨੂੰ ਸਹੂਲਤ ਦਿੰਦੇ ਦੇਣ, ਅਸੀਂ ਤਾਂ ਨਹੀਂ ਦੇਣ।
ਹਾਈ ਕੋਰਟ ਨੇ ਵੀ ਕਿਹਾ ਹਿੱਤਾਂ ਦਾ ਕਲੈਸ਼ ਹੈ। ਇੱਕ ਪਾਸੇ ਤੁਸੀਂ ਮੁੱਖ ਮੰਤਰੀ ਹੋ, ਉਪ ਮੁੱਖ ਮੰਤਰੀ ਹੋ, ਦੂਜੇ ਪਾਸੇ ਤੁਹਾਡਾ ਬਿਜ਼ਨਸ ਹੈਗਾ ਟਰਾਂਸਪੋਰਟ ਦਾ, ਤਾਂ ਸਿੱਧਾ ਫਾਇਦਾ ਤੁਹਾਨੂੰ ਉਹ 'ਚ ਹੋ ਜਾਂਦਾ। ਤੁਸੀਂ ਜੋ ਕਰਵਾਉਣਾ ਟਰਾਂਸਪੋਰਟ ਵਿਭਾਗ ਤੋਂ ਜੋ ਮਰਜ਼ੀ ਕਰਵਾ ਲਓ, ਸਰਕਾਰ ਤੋਂ ਜੋ ਮਰਜ਼ੀ ਕਰਵਾ ਲਓ।
ਬਿਲਕੁਲ ਬਿਲਕੁਲ ਉਹਨਾਂ ਦਾ ਮੇਰੇ ਮਹਿਕਮੇ 'ਚ ਕੋਈ ਦਖਲ ਨਹੀਂ ਹੈ। ਇਹ ਤਾਂ ਕਿ ਮੈਨੂੰ ਤਾਂ ਕਿਸੇ ਵਾਰੀ ਉਹਨਾਂ ਦਾ ਟੈਲੀਫੋਨ ਵੀ ਤੱਕ ਨਹੀਂ ਆਇਆ। ਇਹ ਮਹਿਕਮਾ ਮੈਂ ਚਲਾਉਣਾ, ਮੈਂ ਆਪਣੇ ਵੱਲੋਂ ਉਂਗਲ ਕਿਉਂ ਕਰਨ ਦਊਂ? ਇਸ ਕਰਕੇ ਵੇਖੋ, ਇਹ ਤਾਂ ਸਾਰੇ ਹੀ ਪ੍ਰਾਈਵੇਟ ਜਿੰਨੀਆਂ ਵੀ ਕੰਪਨੀਆਂ ਹੈਗੀਆਂ ਸਾਰੀਆਂ ਆਪੋ ਆਪਣਾ ਕੰਮ ਚਲਾਉਂਦੀਆਂ ਤੇ ਮੈਂ ਨਾ ਚਲਾਓ, ਹੋਰ ਚਲਾਓ।
ਇੱਕ ਰੂਟ ਤੇ ਕਿਹਾ ਜਾਂਦਾ, ਮੰਨ ਲਓ ਕੋਈ PRTC ਦੀ ਬੱਸ ਚੱਲਣੀ ਹੈ ਇਹ ਬੱਸ ਤੋਂ ਪਹਿਲਾਂ, ਉਸ ਤੋਂ ਪਹਿਲਾਂ ਕੋਈ ਰੋਡਵੇਜ ਦੀ ਬੱਸ ਚੱਲਣੀ ਹੈ, ਉਹਨਾਂ ਨਾਲ ਕੰਪਰੋਮਾਈਜ਼ ਕਰਵਾ ਕੇ ਕਿ ਤੁਸੀਂ ਆਪਦਾ ਰੂਟ ਰੋਕ ਲਓ, ਜਾਂ ਜਦੋਂ ਬੱਸ ਲੱਗਣੀ ਹੁੰਦੀ ਆ ਬੱਸ ਸਟੈਂਡ ਦੇ ਉੱਤੇ ਔਰਬਿਟ ਦੀ ਬੱਸ ਲੱਗ ਜਾਂਦੀ ਆ।
ਇੱਦਾਂ ਦੀ ਕੋਈ ਇੱਕ ਵੀ ਸ਼ਿਕਾਇਤ ਨਹੀਂ ਹੈ। ਜੇ ਕੋਈ ਹੋਵੇ ਤਾਂ ਮੈਂ ਉਹਨਾਂ ਨੂੰ ਸਾਰਿਆਂ ਨੂੰ ਆਖਿਆ ਕਿ ਮੈਨੂੰ ਦੱਸੋ, ਉਹਨਾਂ ਨੂੰ ਕਿਸੇ ਨੂੰ ਕੋਈ ਓਬਜੈਕਸ਼ਨ ਨਹੀਂ ਹੈ।
ਕਹਿੰਦੇ ਲੋਕ ਡਰਦੇ ਹੈਗੇ, ਇਸ ਕਰਕੇ ਸ਼ਿਕਾਇਤ ਨਹੀਂ ਕਰਦੇ।
ਡਰਦੇ ਮੇਰੇ ਕੋਲ ਮੇਰਾ ਕਾਹਦਾ ਡਰ, ਮੈਨੂੰ ਤਾਂ ਦੱਸ ਦੇਣ।
ਬਾਦਲ ਪਰਿਵਾਰ ਤੋਂ ਡਰਦੇ, ਤੁਸੀਂ ਵੀ ਉਹਨਾਂ ਦੇ ਮੰਤਰੀ ਹੋ।
ਨਾ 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 ਨਾ, ਵੇਖੋ ਜੀ ਵੇਖੋ, ਅਸੀਂ ਤਾਂ ਸਰਕਾਰ ਆ, ਬਾਦਲ ਸਾਹਿਬ ਸਾਡੇ ਮੁੱਖ ਮੰਤਰੀ ਆ, ਉਹ ਤਾਂ ਕਿਸੇ ਦੇ ਕੰਮ ਕਿਸੇ ਵੀ ਮਹਿਕਮੇ ਦਖਲ ਨਹੀਂ ਦਿੰਦੇ, ਮੈਂ ਨਾ ਮੇਰੇ ਛੱਡੇ ਹੋਰ ਵੀ ਨਹੀਂ ਦਿੰਦੇ। ਇਸ ਕਰਕੇ ਇਹ ਜਿਹੜੇ ਸਿਆਸੀ ਲੋਕ ਆ, ਇਹਨਾਂ ਨੇ ਜਾਣ ਬੁੱਝ ਕੇ ਬਾਦਲ ਪਰਿਵਾਰ ਨੂੰ ਨਿਸ਼ਾਨਾ ਬਣਾਉਂਦੇ ਆ। ਬਾਦਲ ਪਰਿਵਾਰ ਇੰਨਾ ਚੰਗਾ ਹੈ, 5 ਵਾਰੀ ਪੰਜਾਬ ਦੇ ਲੋਕਾਂ ਨੇ ਸੇਵਾ ਦਿੱਤੀ ਹੈ ਤੇ ਇਹ ਚੰਗੇ ਬੰਦੇ ਨੂੰ ਦਿੰਦੇ ਆ, ਨਹੀਂ ਤਾਂ ਮਿੰਟ ਵਿੱਚ ਇੱਕ ਪਿੰਡ ਦਾ ਸਰਪੰਚ ਬਣੇ ਤਾਂ ਉਹਨੂੰ ਉਸ ਵੇਲੇ ਹਟਾਉਣ ਤੋਂ ਪੈਂਦਾ।
ਬੀਜੇਪੀ ਦੇ ਮੰਤਰੀ ਟਰਾਂਸਪੋਰਟ ਮਿਨਿਸਟਰ ਬਣੇ ਸੀ, ਤੁਹਾਨੂੰ ਪਤਾ ਪਿਛਲੀ ਸਰਕਾਰ ਦੇ ਅੰਦਰ, ਉਹਨਾਂ ਨੇ ਡਾਇਰੈਕਟ ਕਿਹਾ ਸੀਗਾ ਕਿ ਇਹ 'ਚ ਇੰਟਰਵੀਨ ਕੀਤੀ ਜਾਂਦੀ ਹੈ, ਮੈਨੂੰ ਤੰਗ ਕੀਤਾ ਜਾ ਰਿਹਾ ਹੈਗਾ। ਜਸਬੀਰ ਸਿੰਘ ਬੀਰ ਕਮਿਸ਼ਨਰ ਰਹੇ ਪਟਿਆਲਾ ਦੇ, ਉਹਨਾਂ ਨੇ ਕਿਹਾ ਕਿ ਮੈਨੂੰ ਮੇਰੀ ਟਰਾਂਸਫਰ ਆ। ਇੱਕ ਪਿੱਛੇ ਹੋਰ ਟਰਾਂਸਫਰ ਹੋਈ। ਜਿਹੜਾ ਵੀ ਬੰਦਾ ਟਰਾਂਸਪੋਰਟ ਦੇ ਡਿਪਾਰਟਮੈਂਟ 'ਚ ਕਦੇ ਬਾਦਲ ਪਰਿਵਾਰ ਦੀ ਗੱਲ ਨਹੀਂ ਮੰਨਦਾ, ਉਹਨੂੰ ਅਹੁਦੇ ਤੋਂ ਹਟਾ ਦਿੱਤਾ ਜਾਂਦਾ।
ਬਿਲਕੁਲ ਨਾ ਉਹ ਬਦਲੀਆਂ ਹੀ ਦਖਲ ਦਿੰਦੇ ਆ। ਮੈਂ ਆਪਣੇ ਮਹਿਕਮੇ ਦਾ ਕੰਟਰੋਲ ਠੀਕ ਰੱਖਣ ਵਾਸਤੇ ਜੋ ਵੀ ਮੈਂ ਕਰਦਾ ਮੈਂ ਖੁਦ ਆਪ ਕਰਦਾ। ਮੇਰੇ ਮਹਿਕਮੇ 'ਚ ਬਾਦਲ ਸਾਹਿਬ ਦਾ ਅੱਧੀ ਪਰਸੈਂਟ ਵੀ ਕੋਈ ਦਖਲ ਨਹੀਂ। ਇੰਨਾ ਕੁ ਦਖਲ ਜ਼ਰੂਰ ਆ ਕਿ ਜਦੋਂ ਮੈਨੂੰ ਮਹਿਕਮੇ 'ਚ ਲੋੜ ਹੁੰਦੀ ਆ ਵੀ ਸਰਕਾਰ ਨੂੰ ਉਹਨਾਂ ਮੈਨੂੰ ਪੈਸੇ ਦਿਓ, ਬੱਸਾਂ ਘਾਟੇ ਜਾਂਦੀਆਂ, ਉਹ ਦਿੰਦੇ ਆ।
ਨਹੀਂ, ਇਹ ਜਿਹੜਾ ਮਦਨ ਮੋਹਨ ਮਿੱਤਲ ਨੇ ਕਹਤਾ, ਜਿਹੜਾ ਬੀਜੇਪੀ ਦੇ ਮਿਨਿਸਟਰ ਨੇ ਜਦੋਂ ਮੰਤਰੀ ਸੀ ਟਰਾਂਸਪੋਰਟ, ਤੁਹਾਨੂੰ ਪਤਾ ਐਲੀਗੇਸ਼ਨ ਲਗਾਇਆ ਸੀਗਾ।
ਵੇਖੋ ਮੇਰੀ ਗੱਲ ਸੁਣੋ, ਜਦੋਂ ਮੰਤਰੀ ਦਾ ਮਹਿਕਮਾ ਆਲ ਨਾਲ ਕਿਸੇ ਮੰਤਰੀ ਨੂੰ ਪੂਰਾ ਮਹਿਕਮਾ ਦੇ ਦੇਣਾ, ਚਲਾਉਣਾ ਉਹਦੀ ਜ਼ਿੰਮੇਵਾਰੀ ਹੈ। ਕੋਈ ਵੀ ਸਾਡਾ ਮੰਤਰੀ ਹੈ ਉਹਦੀ ਜ਼ਿੰਮੇਵਾਰੀ ਹੈ, ਜਾਂ ਤਾਂ ਉਹ 'ਚ ਕਿਸੇ ਦਾ ਦਖਲ ਹੋਵੇ ਫਿਰ ਹੈ। ਮੰਤਰੀ ਮਹਿਕਮੇ ਦੀ ਚਲਾਉਣ ਦੀ ਜ਼ਿੰਮੇਵਾਰੀ ਸਾਰੀ ਟੋਟਲ ਮੰਤਰੀ ਸਿਰ ਹੈ।
ਨਹੀਂ, ਮਾਸਟਰ ਮੋਹਨ ਲਾਲ ਨੇ ਤਾਂ ਡਾਇਰੈਕਟਲੀ ਕਿਹਾ ਸੀ ਕਿ ਮੈਨੂੰ ਚਲਾਉਣ ਹੀ ਨਹੀਂ ਦਿੱਤਾ ਜਾ ਰਿਹਾ, ਸੁਖਬੀਰ ਮਹਿਕਮਾ ਚਲਾਉਂਦੇ।
ਇੱਕ ਮਿੰਟ ਮੇਰੀ ਗੱਲ ਸੁਣੋ, ਕਦੇ ਮੇਰੇ ਨੂੰ ਗੱਲ ਕੋਈ ਇੱਦਾਂ ਦੀ ਆਈ?
ਮੈਂ ਆਨਾ ਕਿ ਮੈਂ ਜਿੰਨੇ ਮਹਿਕਮੇ, ਜਿੰਨੀ ਵਾਰੀ ਮੈਨੂੰ ਵਜ਼ੀਰ ਬਣਾਇਆ, ਮੇਰੇ ਮਹਿਕਮੇ 'ਚ ਕਿਸੇ ਦੀ ਇੰਟਰਫੇਅਰ ਨਹੀਂ ਹੋਣੀ। ਪਿਛਲੀ ਵਾਰੀ ਮੈਂ ਰੈਵਨਿਊ ਮਿਨਿਸਟਰ ਸੀ ਤੇ ਕੋਈ ਨਹੀਂ। ਇਹ ਤਾਂ ਮੈਂ ਆਪਣੀ ਜੇ ਮੈਂ ਹੀ ਕਮਜ਼ੋਰ ਹੋਵਾਂ ਤਾਂ ਮੈਂ ਆਪਣੀ ਕਮਜ਼ੋਰੀ ਲੁਕਾਉਣ ਵਾਸਤੇ ਇੱਕ ਦੂਜੇ ਦਾ ਨਾਂ ਲਈ ਜਾਵਾਂ, ਇੱਥੇ ਗੱਲ।
ਨਹੀਂ, ਇੱਕ ਤੋਂ ਇੱਕ ਬਾਅਦ ਜਸਬੀਰ ਸਿੰਘ ਬੀਰ ਬਾਰੇ ਤੁਸੀਂ ਜਾਣਦੇ ਹੋ, ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ, ਉਹ ਪਹਿਲਾਂ ਹੀ ਕਹਿੰਦੇ ਨੇ ਜਦੋਂ ਉਹਨਾਂ ਨੇ ਰਿਜ਼ਾਈਨ ਕੀਤਾ ਹੈਗਾ। ਇਸੇ ਤਰ੍ਹਾਂ ਇੱਕ ਦੋ ਹੋਰ ਅਫਸਰ ਵੀ ਸਾਹਮਣੇ ਆਏ ਸੀ।
ਇੱਕ ਮਿੰਟ, ਇੱਕ ਮਿੰਟ ਗੱਲ ਸੁਣੋ। ADGP Shashi ਹੈ, ਜਿਹੜਾ ਹੁਣ ਅਫਸਰ ਬਣ ਗਿਆ, ਉਹਨੇ ਆਪਣੇ ਮਹਿਕਮੇ ਦੇ ਉੱਤੇ ਉਹਨੇ ਕੰਟਰੋਲ ਕਰਨਾ, ਨਾ ਕਿ ਸਰਕਾਰ ਨੇ ਕਰਨਾ ਹੁੰਦਾ। ਤਾਂ ਬਦਲੀਆਂ ਤਾਂ ਕਰਨੀਆਂ ਪੈਂਦੀਆਂ। ਚੰਗੀਆਂ ਥਾਵਾਂ ਤੇ ਜੇ ਕਿਤੇ ਕੋਈ ਲੱਗ ਜਾਂਦਾ, ਉਹ ਮੈਨੂੰ ਇਹ ਉਮਰ ਭਰ ਪਟਾ ਲਿਖਾ ਦਿਓ, ਕਿਵੇਂ ਉਹਨੂੰ ਉਮਰ ਭਰ ਹੀ ਰਹਿਣ ਦੇ ਸਕਦੇ? ਜਿੱਥੇ ਲੋਕਾਂ ਦੀ ਸ਼ਿਕਾਇਤ ਹੋਵੇ ਉਹਨੂੰ ਬਦਲਣਾ ਪੈਂਦਾ। ਲੋਕਾਂ ਦੇ ਕਹੇ ਅਸੀਂ ਕਰਦੇ, ਕੋਈ ਆਪਣੀ ਮਰਜ਼ੀ ਕੋਈ ਵੀ ਨਹੀਂ ਕਰਦਾ।
ਸਿਆਸੀ ਤੌਰ ਤੇ ਕਿਹਾ ਜਾ ਰਿਹਾ ਕਿ ਪੰਜਾਬ 'ਚ ਝਾੜੂ ਫਿਰਨ ਜਾ ਰਿਹਾ, ਅਕਾਲੀ ਦਲ ਤੇ ਕਾਂਗਰਸ ਸਾਫ਼ ਹੋਣ ਜਾ ਰਹੇ ਨੇ।
ਵੇਖੋ, ਆਂਦੇ ਹੁੰਦੇ ਵੀ ਅਮਲਾਂ ਦੇ ਹੋਣਗੇ ਨਿਬੇੜੇ। ਆਹ ਇਲੈਕਸ਼ਨ ਹੋਈ ਆ, ਪਹਿਲੋਂ ਸਾਬੋ ਕੀ ਤਲਵੰਡੀ ਇਲੈਕਸ਼ਨ ਹੋਈ ਆ, ਫਿਰ ਧੂਰੀ ਹੋਈ ਆ, ਤੇ ਕੇਜਰੀਵਾਲ ਨੂੰ ਭੁਲੇਖਾ ਪੈ ਗਿਆ ਖਰਾ ਪੰਜਾਬ ਦੇ ਲੋਕ ਮੇਰੇ ਨਾਲ ਆ, ਇਹਨੇ ਵੀ ਆਪਣਾ ਬੰਦਾ ਖੜਾ ਕਰਤਾ। ਗਲੀ ਗਲੀ ਮਹੱਲੇ ਮਹੱਲੇ ਕੇਜਰੀਵਾਲ ਖੁਦ ਫਿਰਦਾ ਰਿਹਾ ਤੇ ਇਹਦੇ ਬੰਦੇ ਦੀ ਜ਼ਮਾਨਤ ਜ਼ਬਤ ਹੋ ਗਈ। ਜ਼ਮਾਨਤ, ਇਹ ਰਿਕਾਰਡ ਆ ਵੀ ਕਿਸੇ ਸਿਆਸੀ ਪਾਰਟੀ ਦੇ ਬੰਦੇ ਦੀ ਜ਼ਮਾਨਤ ਜ਼ਬਤ ਹੋਈ, ਉਹ ਕੇਜਰੀਵਾਲ ਨੇ ਰਿਕਾਰਡ ਬਣਾ ਦਿੱਤਾ। ਤੇ ਐਤਕਾ ਹੁਣ ਖਡੂਰ ਸਾਹਿਬ ਆ, ਜੇ ਐਡਾ ਵੱਡਾ ਸ਼ੇਰ ਸੀ ਤੇ ਜੰਗਲ ਛੱਡ ਕੇ ਕਿਉਂ ਭੱਜ ਗਿਆ? ਇਹਨੂੰ ਚਾਹੀਦਾ ਸੀ ਖਡੂਰ ਸਾਹਿਬ ਇਲੈਕਸ਼ਨ ਲੜਦਾ, ਲੋਕਾਂ ਦਾ ਪਤਾ ਲੱਗ ਜਾਏ। ਐਵੇਂ ਥੋੜੇ ਜਿਹੇ ਡੁਗਡੁਗੀ ਵਜਾ ਕੇ ਬੰਦੇ ਇਕੱਠੇ ਕਰ ਲੈਂਦਾ ਤੇ ਆਂਦਾ ਜੀ ਲੋਕਾਂ ਦੀ ਹਮੇ ਬੜੀ ਹਮਾਇਤ ਹੈ, ਦਿੱਲੀ ਵੇਖ ਦਾ ਕੀ ਹਾਲ ਬਣ ਡਿਆ। ਇਹ ਤਾਂ ਝੂਠਾ ਬੰਦਾ ਹੈ, ਝੂਠ ਮਾਰ ਮਾਰ ਕੇ ਲੋਕਾਂ ਨੂੰ ਇਕੱਠੇ ਕਰਦਾ, ਕੱਖ ਨਹੀਂ ਇਹ ਕਰ ਸਕਦਾ। ਇਹਨੂੰ ਚਾਹੀਦਾ ਸੀ ਜੇ ਲੋਕਾਂ ਦੀ ਰਾਏ ਦਾ ਪਤਾ ਲੈਣਾ ਹੈ ਤੇ ਖਡੂਰ ਸਾਹਿਬ ਆਪਣਾ ਬੰਦਾ ਖੜਾ ਕਰਦਾ। ਹੁਣ ਅਮਰਿੰਦਰ ਸਿੰਘ ਵੀ ਸ਼ੇਰ ਬਣਿਆ ਫਿਰਦਾ, ਮੈਂ ਜਾਤੀ ਤੌਰ ਤੇ ਕਿਸੇ ਖਿਲਾਫ ਤਾਂ ਨਹੀਂ ਕਦੇ ਬੋਲਿਆ, ਪਰ ਅਮਰਿੰਦਰ ਸਿੰਘ ਵੀ ਭੱਜ ਗਿਆ ਉੱਥੋਂ, ਕਾਂਗਰਸ ਨੂੰ ਵੀ ਭਜਾ ਕੇ ਲੈ ਗਿਆ। ਆਂਦੇ ਅਸੀਂ ਦੇਸ਼ ਲੈਵਲ ਦੀ ਪਾਰਟੀ ਆ ਤੇ ਬਾਈਕਾਟ ਕਾਹਦਾ? ਕਿਉਂ ਬਾਈਕਾਟ ਕੀਤਾ ਇਹਨਾਂ ਨੇ? ਇਹਨਾਂ ਦੀ ਜ਼ਮਾਨਤ ਜ਼ਬਤ ਹੋਣੀ ਸੀ। ਐਵੇਂ ਤਾਂ ਅਸੀਂ ਵਿਸਰ ਭੁਲੇ ਰਹੇ 66,000 ਤੋਂ, ਅਸੀਂ ਇਹਨਾਂ ਨੂੰ 70 ਤੇ ਹਰਾਉਣਾ।
ਪਰ ਕੇਜਰੀਵਾਲ ਕਹਿੰਦੇ ਮੇਰੇ ਤੇ ਅਕਾਲੀ ਹਮਲੇ ਕਰਵਾ ਰਹੇ ਨੇ, ਲੁਧਿਆਣਾ 'ਚ ਮੇਰੇ ਤੇ ਅਕਾਲੀਆਂ ਨੇ ਹਮਲਾ ਕਰਵਾਇਆ ਹੈਗਾ।
ਇੱਕ ਮਿੰਟ ਗੱਲ ਸੁਣੋ, ਕੋਈ ਅਕਾਲੀ ਕਿਸੇ ਤੇ ਹਮਲਾ ਨਹੀਂ ਕਰਦਾ। ਅਸੀਂ ਤੇ ਇਹਦੀ ਹਿਫਾਜ਼ਤ ਕੀਤੀ ਹੈ ਤੇ ਜੇ ਕਿਸੇ ਦੇ ਕੀਤਾ ਉਹ ਤਾਂ ਉਹਦੀ ਗਲਤੀ ਹੈ।
ਤੁਹਾਡੀ ਕੋਰ ਕਮੇਟੀ 'ਚ ਡਿਸਕਸ ਹੁੰਦਾਗਾ ਕਿ ਆਮ ਆਦਮੀ ਪਾਰਟੀ ਬਹੁਤ ਵੱਡਾ ਚੈਲੰਜ ਆ।
ਮੈਂ ਕੋਰ ਕਮੇਟੀ ਦਾ ਮੈਂਬਰ ਹੀ ਹਾਂ, ਉੱਥੇ ਅਸੀਂ ਤਾਂ ਕਦੇ ਉਹਨਾਂ ਦਾ ਨਾਂ ਹੀ ਨਹੀਂ ਸੁਣਿਆ ਵੀ ਹੈਗੀ ਕੋਈ ਆਪ। ਮੈਂ ਤੁਹਾਨੂੰ ਪੁੱਛਿਆ ਆਪ ਆਖੇ ਤੁਸੀਂ ਆਪ ਕਿਹੜੀ ਦੀ ਗੱਲ ਕਰਦੇ?
ਤੁਹਾਡੇ ਬੜੇ ਸੀਨੀਅਰ ਲੀਡਰ ਨੇ ਮੈਨੂੰ ਦੱਸਿਆ ਕੋਰ ਕਮੇਟੀ ਦੇ ਨੇ ਕਿ ਪਿਛਲੀ ਵਾਰ ਇਹ ਚਰਚਾ ਹੋਈ, ਖਬਰਾਂ ਵੀ ਲੱਗੀਆਂ।
ਇੱਕ ਮਿੰਟ ਮੇਰੀ ਗੱਲ ਸੁਣੋ, ਮੈਂ ਤੁਹਾਡੇ ਸਾਹਮਣੇ ਬੈਠਾ, ਕੋਈ ਮੈਂ ਨਿਆਣਾ ਤਾਂ ਹੈ ਨਹੀਂ, ਮੈਂ ਇੰਨੀਆਂ ਇਲੈਕਸ਼ਨਾਂ ਲੜੀਆਂ, ਉਮਰ 'ਚ ਵੀ ਹੈ। ਮੈਂ ਤਾਂ ਨਾ ਕਿ ਸਾਡੇ ਤਾਂ ਪਾਰਟੀ 'ਚ ਕਦੀ ਇਹਨਾਂ ਬਾਰੇ ਡਿਸਕਸ ਹੀ ਨਹੀਂ ਹੋਇਆ ਵੀ ਇਹ ਵੀ ਕੋਈ ਹੈਗੇ।
ਤੁਹਾਡੀ ਲੜਾਈ ਕਿਹਦੇ ਨਾਲ ਆ, ਕਾਂਗਰਸ ਨਾਲ, ਆਮ ਆਦਮੀ ਪਾਰਟੀ ਨਾਲ?
ਵੇਖੋ, ਸਾਡੀ ਇਹ ਦੋਵੇਂ ਵੀ ਰਲ ਕੇ ਲੜਾਈ ਨਹੀਂ ਕਰ ਸਕਦੇ।
2017 ਚ ਕਿਹਦੇ ਨਾਲ ਲੜਾਈ ਹੋਊ ਤੁਹਾਡੀ?
ਸਾਡੀ ਲੜਾਈ ਜਿਹੜੀ ਹੈ, ਅਸੀਂ ਲੜਨੀ ਵਿਕਾਸ ਦੇ ਏਜੰਡੇ ਤੇ, ਅਸੀਂ ਲੜਨੀ ਭਾਈਚਾਰਕ ਸਾਂਝ, ਅਸੀਂ ਲੜਨੀ ਲਾਅ ਐਂਡ ਆਰਡਰ ਤੇ। ਸਾਡੀ ਸਰਕਾਰ ਇਹਨਾਂ ਗੱਲਾਂ ਦੇ ਸਾਡੇ ਇਸ਼ੂ ਇਹ ਹੋਣਗੇ। ਇਹ ਤਾਂ ਕੁਝ ਕਹਿ ਹੀ ਨਹੀਂ ਸਕਦੇ ਵੀ ਅਸੀਂ ਤੁਹਾਡਾ ਆਹ ਕੀਤਾ ਕਰਾਂਗੇ, ਕੁਝ ਨਹੀਂ ਕਹਿ ਸਕਦੇ।
ਮੁਕਾਬਲਾ ਕਿਹਦੇ ਨਾਲ ਆਗਾ? ਆਮ ਆਦਮੀ ਪਾਰਟੀ ਨਾਲ ਆ, ਕਾਂਗਰਸ ਨਾਲ ਆਗਾ?
ਮੈਂ ਨਾ ਜੀ ਵੇਖੋ, ਜੇ ਥੋੜਾ ਬੜਾ ਹੋਇਆ ਵੀ ਤਾਂ ਕਾਂਗਰਸ ਨਾਲ ਹੋਣਾ, ਉਹਨਾਂ ਦਾ ਵੀ ਸਰੇ ਪਿਆ। ਇਹ ਤਾਂ ਮੁਕਾਬਲੇ ਤੋਂ ਬਾਹਰ ਆ। ਦੱਸੋ ਕਦੇ ਆਣ ਕੇ 100 ਸੀਟ ਆ ਹੁੰਦਾ, ਇਹਨੂੰ ਸੁਪਨਾ ਆ?
ਲੋਕ ਕਹਿੰਦੇ ਜਦੋਂ ਤੁਸੀਂ ਇੰਨਾ ਕੇਜਰੀਵਾਲ ਦੇ ਖਿਲਾਫ ਬੋਲਦੇ ਹੋਗੇ ਤਾਂ ਤੁਸੀਂ ਕਿਤੇ ਨਾ ਕਿਤੇ ਡਰੇ ਹੋਏ ਹੋ, ਤੁਸੀਂ ਉਹਨੂੰ ਦੁਸ਼ਮਣ ਮੰਨ ਰਹੇ ਹੋ ਕਿ ਸਾਡਾ ਵੱਡਾ ਵਿਰੋਧੀ ਆ।
ਮੈਂ ਤੁਹਾਡੇ ਸਾਹਮਣੇ ਬੈਠਾ, ਤੁਸੀਂ ਲੋਕਾਂ ਦੀ ਗੱਲ ਕਰਦੇ, ਮੈਂ ਨਾ ਹੈ ਹੀ ਨਹੀਂ। ਜਿਹੜਾ ਬੰਦਾ ਇਲੈਕਸ਼ਨ ਨਾ ਲੜੇ, ਇਲੈਕਸ਼ਨ ਨਾ ਲੜੇ, ਡਰਪੋਕ ਉਹ ਹੁੰਦਾ। ਵੇਖੋ, ਜੋ ਰਾਜਨੀਤੀ ਹੈ ਇਹਦੇ ਵਿੱਚ ਛੋਟੀਆਂ ਵੱਡੀਆਂ ਇਲੈਕਸ਼ਨਾਂ 'ਚ ਹਿੱਸਾ ਲੈਣਾ ਚਾਹੀਦਾ, ਜਿਹੜਾ ਭੱਜ ਜਾਵੇ ਉਹ ਡਰਪੋਕ।
ਕੇਜਰੀਵਾਲ ਤੇ ਸੰਜੇ ਸਿੰਘ ਕਹਿੰਦੇ ਨੇ ਕਿ ਸਾਡੀ ਸਰਕਾਰ ਬਣੀ ਤਾਂ ਨਸ਼ੇ ਦੇ ਮਾਮਲੇ ਤੇ ਮਜੀਠੀਏ ਨੂੰ ਕਾਲਰ ਫੜ ਕੇ ਅੰਦਰ ਦੇਵਾਂਗੇ।
ਮੈਂ ਬੜੇ ਦਾਅਵੇ ਨਾਲ ਆਖ ਸਕਦਾ ਕਿ ਮਜੀਠਾ ਪਰਿਵਾਰ ਤਾਂ ਨਸ਼ੇ ਦੇ ਕੋਲ ਦੀ ਵੀ ਲੰਘਦਾ, ਉਹਨਾਂ ਦੇ ਪਰਿਵਾਰ ਚੋਂ ਤਿੰਨ ਪੀੜ੍ਹੀਆਂ ਤੋਂ ਤਾਂ ਮੈਂ ਜਾਣਦਾ, ਉਹਨਾਂ ਦੇ ਬਜ਼ੁਰਗਾਂ ਤੋਂ ਲੈ ਕੇ, ਨਾ ਕੋਈ ਨਸ਼ਾ ਪੀਂਦਾ, ਨਾ ਕੋਈ ਨਸ਼ਾ ਪਿਆਉਂਦਾ। ਇਸ ਕਰਕੇ ਕਾਹਦੇ 'ਚ ਉਹਨੂੰ ਕਾਲਰੋਂ ਫੜ ਕੇ ਅੰਦਰ ਦੇਣਗੇ? ਇਹਨਾਂ ਤੇ ਆਪ ਹੀ ਮਰ ਜਾਣਾ। ਕਿਸੇ ਨੂੰ ਕਾਲਰੋਂ ਫੜ ਕੇ ਅੰਦਰ ਦਿੰਦਾ, ਅਮਰਿੰਦਰ ਨੇ ਸਾਨੂੰ ਅੰਦਰ ਦਿੱਤਾ ਸੀ ਨਾ, ਕਿੱਥੇ ਗਿਆ ਅਮਰਿੰਦਰ? ਲੋਕਾਂ ਦੀ ਕਚਹਿਰੀ 'ਚ ਸਜ਼ਾ ਮਿਲਣੀ ਚਾਹੀਦੀ।
ਪਰ ਨਸ਼ੇ ਦੇ ਮਾਮਲੇ ਤੇ ਉਹ ਕਹਿ ਰਿਹਾ ਕਿ 2017 ਦੀ ਚੋਣ ਦਾ ਸਭ ਤੋਂ ਵੱਡਾ ਮੁੱਦਾ ਨਸ਼ਾ ਹੋਊ ਤੇ ਅਕਾਲੀਆਂ ਨੂੰ ਅਸੀਂ ਨਸ਼ੇ ਦੇ ਮੁੱਦੇ ਤੇ ਹਰਾਵਾਂਗੇ।
ਕੋਈ ਨਸ਼ੇ ਦਾ ਮੁੱਦਾ ਨਹੀਂ, ਜਿੰਨਾ ਨਸ਼ਾ ਸਾਡੀ ਸਰਕਾਰ ਨੇ ਫੜਿਆ ਕੋਈ ਫੜ ਨਹੀਂ ਸਕਦੀ। ਨਸ਼ਾ ਪਾਰੋਂ ਆਉਂਦਾ, ਇੱਥੇ ਤਾਂ ਨਸ਼ਾ ਕੋਈ ਉਗਦਾ ਹੀ ਨਹੀਂ, ਇੱਥੇ ਤਾਂ ਫਸਲਾਂ ਉਗਦੀਆਂ, ਨਸ਼ਾ ਨਹੀਂ ਉਗਦਾ। ਕੇਜਰੀਵਾਲ ਨੂੰ ਤਾਂ ਉਹ ਹੀ ਨਹੀਂ ਪਤਾ ਇੱਥੇ ਪੰਜਾਬ ਹੈ ਕੀ ਹੈ, ਕੋਈ ਪਤਾ ਨਹੀਂ। ਇਹਨੂੰ ਦੱਸਣਾ ਚਾਹੀਦਾ ਕਿ ਮੈਂ ਫਲਾਣਾ ਅਫਸਰ ਸੀ, ਮੈਂ ਉਦੋਂ ਆਹ ਕੀਤਾ। ਉਹਦੀ ਗੱਲ ਤਾਂ ਕੋਈ ਦੱਸਦਾ ਹੀ ਨਹੀਂ ਕਿਤੇ ਮੈਂ ਰਿਹਾ ਕਿ ਨਹੀਂ ਰਿਹਾ।
ਐਂ ਕਿਉਂ ਆ ਕਿ ਨਸ਼ੇ ਦੇ ਮਾਮਲੇ 'ਚ ਅਕਾਲੀਆਂ ਦੇ ਨਾਂ ਹੀ ਆਉਂਦੇ ਨੇ? ਸਰਵਣ ਸਿੰਘ ਫਿਲੌਰ ਦਾ ਨਾਂ ਆਇਆ, ਅਵਿਨਾਸ਼ ਚੰਦਰ ਦਾ ਨਾਂ ਆ ਰਿਹਾ ਹੈਗਾ, ਹੋਰ ਵੀ ਤੁਹਾਡੇ ਕਈ ਮੰਤਰੀਆਂ ਦੇ ਉੱਤੇ ਐਲੀਗੇਸ਼ਨ ਲੱਗਦੇ ਨੇ, ਇਲਜ਼ਾਮ ਲੱਗਦੇ ਨੇ।
ਮੇਰੀ ਗੱਲ ਸੁਣ, ਜਿਹੜਾ ਵੀ ਆ ਵੇਖੋ, ਮੇਰੇ ਤੇ ਵੀ ਲੱਗਾ ਸੀ।
ਹਾਂ, ਮੈਂ ਉਹੀ ਕਹਿ ਰਿਹਾ ਤਾਂ ਹੀ।
ਹੁਣ ਵੇਖੋ ਮੇਰੀ ਗੱਲ ਸੁਣ, ਮੇਰੇ ਤੇ ਲੱਗਾ, ਮੈਂ ਉੱਥੇ 2 ਕੇਸ ਕੀਤੇ ਆ। ਇਹ ਡੀਜੀਪੀ ਸ਼ਸ਼ੀ ਨੇ ਠੋਕ ਵਜਾ ਕੇ ਲਾਇਆ ਨਾ ਮੇਰੇ ਤੇ ਨਸ਼ੇ ਦਾ, ਤੇ ਮੈਂ ਉੱਥੇ 2 ਕੇਸ ਕੀਤੇ ਆ। ਉਹ ਹੁਣ ਜਵਾਬ ਦਾਵਾ ਉਹਨੇ ਦਿੱਤਾ। ਮੈਂ ਤੁਹਾਨੂੰ ਨਕਲ ਵਿਖਾ ਸਕਦਾ। ਜਵਾਬ ਦਾਵੇ 'ਚ ਉਹਨੇ ਆਖਿਆ ਕਿ ਮੈਂ ਤੇ ਜਥੇਦਾਰ ਕੋਹਾੜ ਨੂੰ ਜਾਣਦਾ ਨਹੀਂ, ਤਾਂ ਨਾ ਮੈਂ ਉੱਤੇ ਕੋਈ ਇਲਜ਼ਾਮ ਲਾਇਆ, ਨਾ ਮੈਂ ਕੋਈ ਪ੍ਰੈਸ ਕਾਨਫਰੰਸ ਕੀਤੀ। ਇਹ ਤਾਂ ਲਾ ਕੇ ਵੀ ਮੁੱਕਰ ਜਾਂਦੇ ਆ। ਸਾਡੇ ਬੰਦਿਆਂ ਨੂੰ ਚਾਹੀਦਾ ਹੌਸਲਾ ਕਰਕੇ ਇਹਨਾਂ ਤੇ ਦਾਅਵੇ ਕਰਨ ਅਦਾਲਤ।
ਪਰ ਭਗਵੰਤ ਮਾਨ ਵੀ ਤੁਹਾਡੇ ਇਲਾਕੇ 'ਚ ਜਾ ਕੇ ਕਹਿੰਦੇ ਨੇ ਕਿ ਇੱਕ ਲੀਡਰ ਦਾ ਨਾਂ ਡੋਡਿਆਂ ਵਾਲਾ ਬਾਬਾ, ਇਸ਼ਾਰਾ ਤੁਹਾਡੇ ਵੱਲ ਕਰਦੇ ਨੇ, ਨਾਂ ਨਹੀਂ ਲੈਂਦੇ ਉਹ।
ਇੱਕ ਮਿੰਟ, ਵੇਖੋ ਵੇਖੋ ਵੇਖੋ, ਮੇਰੀ ਗੱਲ ਸੁਣੋ। ਆਂਦੇ ਹੁੰਦੇ ਆ ਕਿ ਆਪਣੀ ਆਪਣੀ ਔਕਾਤ ਵੇਖਣੀ ਚਾਹੀਦੀ ਹੈ। ਔਕਾਤ ਭਗਵੰਤ ਮਾਨ ਦੀ ਕੀ ਔਕਾਤ ਆ? ਮੈਂ ਆਪਣੇ ਬਾਰੇ ਦੱਸਦਾ, ਮੇਰੇ ਨਾਲ ਬਹਿ ਕੇ ਸਾਹਮਣੇ ਗੱਲ ਕਰੇ। ਮੇਰੇ ਬਾਬਾ ਜੀ ਨੇ ਦਾਰੂ ਨਹੀਂ ਪੀਤਾ, ਮੇਰੇ ਪਿਤਾ ਨੇ ਦਾਰੂ ਨਹੀਂ ਪੀਤਾ, ਮੈਂ ਦਾਰੂ ਨਹੀਂ ਪੀਤਾ ਸਾਰੀ ਜ਼ਿੰਦਗੀ, ਤੇ ਮੇਰੇ ਮੁੰਡੇ ਨੇ ਦਾਰੂ ਨਹੀਂ ਪੀਤਾ ਚੌਥੀ ਪੀੜ੍ਹੀ 'ਚ, ਪੰਜਵੀਂ ਪੀੜ੍ਹੀ 'ਚ ਮੇਰੇ ਪੋਤੇ ਪੋਤੀਆਂ ਨੇ ਆਂਡਾ ਤੇ ਮੀਟ ਨਹੀਂ ਖਾਧਾ। ਭਗਵੰਤ ਮਾਨ ਦੱਸੇ ਵੀ ਇਹਦਾ ਕੀ ਇਤਿਹਾਸ ਹੈ। ਇਹ ਆਪਣੇ ਪਿਓ ਦਾ, ਆਪਣੀ ਮਾਂ ਦਾ, ਆਪਣੇ ਬਾਬੇ ਦਾ, ਆਪਣੀ ਦਾਦੀ ਦਾ, ਆਪਣੀ ਘਰਵਾਲੀ ਦਾ ਆਪਣਾ ਇਤਿਹਾਸ ਦੱਸੇ। ਇਹ ਪੀਣ ਤੋਂ ਬਗੈਰ ਬੋਲ ਨਹੀਂ ਸਕਦਾ। ਇਹਦੇ ਵੇਖੋ ਉੱਥੇ ਲੋਕਾਂ ਨੇ ਧੱਕੇ ਮਾਰੇ ਵੀ ਸਾਡੇ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਘਟਾਉਣਾ, ਗੱਲਾਂ ਗੁਰੂ ਦੀਆਂ ਕਰਦੇ ਭਗਵੰਤ ਮਾਨ ਹੋਣੀ, ਤੇ ਉੱਥੇ ਜਾ ਕੇ ਸ਼ਰਾਬ ਪੀ ਕੇ ਚੱਲ ਜਾਂਦੇ। ਇਹ ਸ਼ਰਾਬ ਪੀਤੇ ਤੋਂ ਬਗੈਰ ਤੇ ਇੱਕ ਸਟੇਜ ਤੇ ਵੀ ਇਹ ਬੋਲ ਨਹੀਂ ਸਕਦਾ। ਅਸੀਂ ਵੇਖੋ ਇੰਨੀਆਂ ਇੰਨੀਆਂ ਇਲੈਕਸ਼ਨਾਂ ਲੜੀਆਂ, ਜੇ ਅਸੀਂ ਕੋਈ ਇੱਦਾਂ ਦਾ ਕੰਮ ਕਰਦੇ ਹੋਈਏ ਤਾਂ ਸਾਨੂੰ ਲੋਕ ਵੋਟਾਂ ਕਿਉਂ ਪਾਉਣ?
ਹੁਣ ਈਡੀ ਨੇ ਅਵਿਨਾਸ਼ ਚੰਦਰ ਨੂੰ ਬੁਲਾਇਆ 8 ਤਰੀਕ ਨੂੰ ਨਸ਼ੇ ਦੇ ਮਾਮਲੇ 'ਚ।
ਉਹ ਵੇਖੋ ਜੇ ਕੋਈ ਅਰਜ਼ੀ ਦਿੰਦਾ ਬੁਲਾਉਣਾ ਪੈਂਦਾ, ਉਹ ਆਪਣਾ ਆਪੇ ਪੱਖ ਪੇਸ਼ ਕਰੂ ਜਾ ਕੇ, ਜੇ ਉਹਦਾ ਕਸੂਰ ਹੋਊਗਾ ਕੋਈ ਤੇ ਕਾਨੂੰਨ ਅਨੁਸਾਰ ਉਹ ਪੱਖ ਪੇਸ਼ ਕਰੂ। ਅੱਗੇ ਵੀ ਉਹਨਾਂ ਨੂੰ ਸੱਦਿਆ ਜਾਂਦੇ ਰਹੇ, ਜਦੋਂ ਵੀ ਕੋਈ ਸੱਦੇ ਉਦੋਂ ਸਾਨੂੰ ਜਾਣਾ ਚਾਹੀਦਾ, ਜਾਂਦੇ ਸਾਡੇ ਬੰਦੇ। ਮਜੀਠਾ ਸਾਹਿਬ ਵੀ ਗਿਆ ਹੀ ਸੀ।
ਪਰ ਐਂ ਕਿਉਂ ਆ ਕਿ ਪਰਸੈਪਸ਼ਨ ਤੁਹਾਡੇ ਬਾਰੇ, ਅਕਾਲੀ ਦਲ ਬਾਰੇ ਕਿਉਂ ਪਰਸੈਪਸ਼ਨ ਐ ਬਣਦੀ ਆ?
ਇਹਨਾਂ ਕੋਲ ਹੋਰ ਏਜੰਡਾ ਨਹੀਂ ਸਾਡੀ ਬਦਨਾਮੀ ਕਰਨ ਤੋਂ ਬਗੈਰ। ਲੋਕ ਸਾਨੂੰ ਵੋਟਾਂ ਪਾਉਂਦੇ। ਮੈਂ 5 ਇਲੈਕਸ਼ਨਾਂ ਲੜੀਆਂ, ਮੈਂ ਆਪਣੇ ਪਿੰਡ ਦਾ 40 ਸਾਲ ਸਰਪੰਚ ਰਿਹਾ, ਕਿੰਨੇ ਚਿਰ ਦਾ ਮੈਂ 35 ਸਾਲ ਤੋਂ ਡਿਸਟ੍ਰਿਕਟ ਦਾ ਪ੍ਰੈਜ਼ੀਡੈਂਟ ਆ। ਤੇ ਭਗਵੰਤ ਮਾਨ ਦੱਸੇ ਵੀ ਇਹ ਗਾਉਣ ਵਜਾਉਣ ਤੋਂ ਬਗੈਰ ਤੇ ਨਸ਼ਾ ਪੀਣ ਤੋਂ ਬਗੈਰ ਹੋਰ ਕੀ ਕਰਦਾ ਰਿਹਾ। ਐਵੇਂ ਕਿਸੇ ਨੇ ਉਂਗਲ ਉਠਾਉਣੀ, 11 ਵਜੇ ਤੇ ਸੁੱਤੇ ਨਸ਼ਾ ਪੀ ਕੇ ਸੁੱਤੇ ਰਹਿੰਦੇ ਸੀ, 3 ਵਜੇ ਅੰਮ੍ਰਿਤ ਵੇਲੇ ਉੱਠਣ ਵਾਲੇ ਬੰਦੇ।
ਪਰ ਉਹ ਤਾਂ ਚੈਲੰਜ ਕਰਦਾ, ਉਹਨੇ ਸੁਖਬੀਰ ਬਾਦਲ ਨੂੰ ਚੈਲੰਜ ਕੀਤਾ ਕਿ ਡੋਪ ਟੈਸਟ ਕਰਾ ਲਓ, ਮੈਂ ਵੀ ਕਰਾਉਣਾ ਤੇ ਤੁਸੀਂ ਵੀ ਕਰਾ ਲਓ। ਕਈ ਅਕਾਲੀਆਂ ਨੂੰ ਕਿਹਾ ਉਹਨੇ।
ਚਲੋ ਮੈਂ ਚੈਲੰਜ ਕਰਦਾ ਅੱਜ ਵੀ ਭਗਵੰਤ ਮਾਨ ਨੇ ਮੈਨੂੰ ਆਖਿਆ ਜਾ ਕੇ ਮੇਰੇ ਹਲਕੇ 'ਚ ਮੇਰਾ ਵੀ ਕਰ ਲੈਣ ਤੇ ਇਹਦਾ ਵੀ ਕਰ ਲੈਣ, ਅੱਜ ਮੈਂ ਤਿਆਰ। ਤੇ ਫਾਂਸੀ ਦੀ ਸਜ਼ਾ, ਜਿਹ 'ਚ ਵੀ ਨਸ਼ੇ ਦਾ ਖੂਨ 'ਚ ਵੀ ਨਿਕਲ ਆਵੇ ਨਾ, ਫਾਂਸੀ ਦੀ ਸਜ਼ਾ। ਇਹ 'ਚੋਂ ਨਿਕਲਣਾ ਹੀ ਨਸ਼ਾ, ਇਹਦੇ ਖੂਨ ਦੇ ਤਾਂ ਹੈ ਹੀ ਨਸ਼ਾ ਇਹ 'ਚ। ਇਹ ਤਾਂ ਐਵੇਂ ਗੱਲ ਮਾਰ ਕੇ ਮੈਂ ਆ ਨਾ ਮੈਂ ਇੱਥੇ ਬੈਠਾ ਅੱਜ, ਮੈਂ ਇਹਨੂੰ ਚੈਲੰਜ ਕਰਦਾ ਕਿ ਆ ਕਰੀਏ ਗਾਂਹ ਫੇਰ ਜਾਈਂ, ਪਰ ਸਾਡੇ ਨੇ ਕਰ ਮੇਰੇ ਤੇ ਇਲਜ਼ਾਮ ਲਾ ਕੇ ਆਇਆ ਨਾ, ਤਾਂ ਫਿਰ ਚਲੋ ਮੈਂ ਨਾ ਟੈਸਟ ਹੋਣੇ ਚਾਹੀਦੇ।
ਕੋਈ ਦੱਸ ਦਿਓ, ਕੋਈ ਚੈਲੰਜ ਕਰਦੇ ਹੋ ਤੁਸੀਂ ਕਿ ਕਿੱਥੇ ਆ ਜੇ ਤੇ ਆਪਾਂ ਡੋਪ ਟੈਸਟ ਕਰਾ ਲੈ?
ਇੱਥੇ ਮੈਂ ਬੈਠਾ ਚੰਡੀਗੜ੍ਹ, ਇੱਥੇ ਜਿਹੜੇ ਹਸਪਤਾਲ ਆ ਕੇ ਮੈਂ ਜਾਣ ਨੂੰ ਤਿਆਰ ਆਵੇ ਨਾ। ਤੁਹਾਨੂੰ ਕਿਹੜਾ ਨਹੀਂ ਪਤਾ ਵੀ ਇਹ ਨਸ਼ਾ ਨਹੀਂ ਪੀਂਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਹੋਇਆ ਤੇ ਚਲੇ ਗਿਆ ਤੇ ਧੱਕੇ ਮਾਰ ਕੇ ਬਾਹਰ ਕੱਢਤਾ ਉਹਨਾਂ ਨੇ। ਜੇ ਨਸ਼ਾ ਪੀਤਾ ਤੇ ਬਾਹਰ ਆਇਆ ਜੁੱਤੀਆਂ ਖਾ ਕੇ ਉੱਥੋਂ। ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ ਨਸ਼ਾ ਪੀ ਕੇ ਜਾ ਸਕਦਾ, ਉਹਨੂੰ ਦੂਜਿਆਂ ਦੇ ਇਲਜ਼ਾਮ ਲਾਉਣ ਦਾ ਕੋਈ ਅਧਿਕਾਰ ਨਹੀਂ।
ਪਰ ਆਮ ਆਦਮੀ ਪਾਰਟੀ ਤਾਂ ਹੋ ਸਕਦਾ ਉਹ ਸੀਐਮ ਕੈਂਡੀਡੇਟ ਹੋਏ ਪੰਜਾਬ ਦਾ।
ਉਹ ਮੈਂ ਹੁਣ ਕੀ ਆਖ ਸਕਦਾ ਇਹਨਾਂ ਨੂੰ, ਇਹ ਤਾਂ ਐਵੇਂ ਫਸਲੀ ਬਟੇਰੇ ਹੈਗੇ ਆ। ਆਹ 4 ਦਿਨ ਆਏ ਆ, ਇਹਨਾਂ ਨੇ ਚੱਲ ਚੁਲ ਜਾਣਾ, ਇਹਨਾਂ ਨੂੰ ਕਿਸੇ ਨੇ ਪੁੱਛਣਾ, ਮੁੜ ਕੇ ਮੁੜ ਕੇ ਆਪੋ ਆਪਣੀ ਜੋਬ ਤੇ ਉਹਨੂੰ ਗਾਉਣ ਵਾਲੇ ਥਾਂ ਚੱਲ ਜਾਣਾ।
ਡੇਰਾ ਸਿਰਸਾ ਮੁਖੀ ਤੋਂ ਵੋਟ ਮੰਗੇਗਾ ਇਸ ਵਾਰ ਅਕਾਲੀ ਦਲ?
ਨਹੀਂ, ਇਹ ਵੇਖੋ ਪਾਰਟੀਆਂ ਦੇ ਫੈਸਲੇ ਹੁੰਦੇ, ਇਹ ਮੈਂ ਇਕੱਲਾ ਨਹੀਂ ਇਹਦੇ ਕੋਲ ਕਹਿ ਸਕਦਾ।
ਨਹੀਂ, ਜੋ ਡੇਰਾ ਸਿਰਸਾ ਮੁਖੀ ਨੂੰ ਮਾਫੀ ਦਿੱਤੀ ਗਈ ਅਕਾਲ ਤਖਤ ਸਾਹਿਬ ਤੋਂ, ਠੀਕ ਸੀ?
ਵੇਖੋ, ਮੇਰੀ ਗੱਲ ਸੁਣੋ, ਉਹ ਵੇਖੋ ਅਕਾਲ ਤਖਤ ਦੇ ਕੰਮ 'ਚ ਕੋਈ ਸਾਡੇ ਵਰਗਾ ਬੰਦਾ ਜਿਹੜਾ ਛੋਟਾ ਬੰਦਾ, ਉਹਨੂੰ ਉਹਦੀ ਗੱਲ ਨਹੀਂ ਕਰਨੀ ਚਾਹੀਦੀ, ਕਿਸੇ ਨੂੰ ਨਹੀਂ ਕਰਨੀ।
ਅਕਾਲ ਤਖਤ ਦੇ ਜਥੇਦਾਰ ਨੇ ਸਾਡੇ ਕੋਲ ਇੰਟਰਵਿਊ 'ਚ ਕਿਹਾ ਕਿ ਬੜੀ ਗਲਤੀ ਹੋ ਗਈ ਸੀ, ਨਹੀਂ ਹੋਊਗੀ ਮੁੜ ਕੇ।
ਇੱਕ ਮਿੰਟ ਮੇਰੀ ਗੱਲ ਸੁਣੋ, ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਸਤਿਕਾਰ ਕਰਦਾ, ਅਕਾਲ ਤਖਤ ਦਾ ਕਰਦਾ। ਉਹ ਆਪਣੀ ਗੱਲ ਦਾ ਆਪੇ ਜਵਾਬ ਦੇ ਸਕਦਾ, ਸਾਡਾ ਨਹੀਂ ਹੱਕ ਬਣਦਾ। ਕਿਸੇ ਵੀ ਪਾਰਟੀ ਦਾ, ਕਿਸੇ ਵੀ ਬੰਦੇ ਦਾ ਅਕਾਲ ਤਖਤ ਵੱਲ ਉਂਗਲ ਕਰਨ ਦਾ ਕੋਈ ਅਧਿਕਾਰ ਨਹੀਂ।
ਪਰ ਤੁਸੀਂ ਤਾਂ ਪੰਥਕ ਪਾਰਟੀ ਕਹਾਉਂਦੇ ਹੋ, ਪੰਥਕ ਪਾਰਟੀ ਹੈ, ਜੇ ਪੰਥ 'ਚ ਕੁਝ ਗਲਤ ਹੋ ਰਿਹਾ ਤੁਸੀਂ ਕਹੋਗੇ ਨਹੀਂ ਗਲਤ ਹੋ ਰਿਹਾ।
ਪੰਥਕ ਪਾਰਟੀ ਉਹ ਇੱਕ ਮਿੰਟ ਗੱਲ ਸੁਣੋ, ਅਕਾਲ ਤਖਤ ਸਭ ਤੋਂ ਮਹਾਨ ਹੈ, ਵੱਡਾ ਹੈ, ਉਹਦੇ ਬੰਨੇ ਕੋਈ ਵੀ ਬੰਦੇ ਨੂੰ ਨਹੀਂ ਕੁਛ ਕਹਿਣਾ ਚਾਹੀਦਾ। ਉਹਦਾ ਇੱਜ਼ਤ ਮਾਣ ਸਤਿਕਾਰ ਇਹ ਉਹਨਾਂ ਨੇ ਸੋਚਣਾ।
ਇਹ ਵੀ ਚਰਚਾ ਚੱਲੀ ਕਿ ਸੁਖਬੀਰ ਬਾਦਲ ਨੇ ਮਾਫੀ ਦਵਾਈ ਸੀ ਡੇਰਾ ਮੁਖੀ ਨੂੰ।
ਉਹ ਕਾਹਨੂੰ ਜੀ, ਉਹ ਤਾਂ ਐਵੇਂ ਹਰ ਗੱਲ ਤਾਂ ਸੁਖਬੀਰ ਬਾਦਲ, ਸੁਖਬੀਰ ਬਾਦਲ, ਇਹਨਾਂ ਨੂੰ ਰਾਤ ਸੁੱਤੇ ਪਿਆ ਸੁਖਬੀਰ ਬਾਦਲ ਹੀ ਦੀਂਹਦਾ। ਜਦੇ ਇਹਨਾਂ ਦੀ ਨੀਂਦ ਖੁੱਲਦੀ ਆ ਤੇ ਇਹਨਾਂ ਦੇ ਸਿਰਹਾਣੇ ਖਲੋਤਾ ਹੁੰਦਾ ਸੁਖਬੀਰ ਬਾਦਲਾਂ ਦੇ ਵੀ ਸਾਹਿਬ ਛੱਡਦਾ ਨਹੀਂ, ਮਾਰ ਦੂ। ਹੁਣ ਉਹਨੇ ਆਖਿਆ ਮੈਂ ਬਿਜਲੀ 24 ਬਿਜਲੀ ਸਰਪਲਸ ਕਰ ਦੂੰ, ਉਹਨੇ ਕਰਤੀ। ਬਾਦਲ ਸਾਹਿਬ ਨੇ ਮੋਟਰਾਂ ਦੇ ਬਿੱਲ ਛੱਡਤੇ, ਐਸਸੀਐਨ 200 ਯੂਨਿਟ ਛੱਡਤਾ, 40% ਲੋਕਾਂ ਨੂੰ ਆਟਾ ਦਾਲ ਦੇਈ ਜਾਂਦੇ ਨੇ, 15-15 ਹਜ਼ਾਰ ਰੁਪਈਆ ਸ਼ਗਨ ਸਕੀਮ 5 ਕਿੱਲੇ ਤੋਂ ਘੱਟ ਵਾਲਿਆਂ ਨੂੰ ਵੀ ਕਰਤਾ। ਇਹਨਾਂ ਕੋਈ ਏਜੰਡਾ ਕੋਈ ਨਹੀਂ, ਹੁਣ ਇਹਨੂੰ ਸੁਖਬੀਰ ਹੀ ਦੱਸਣਾ।
ਫਿਰ ਵੀ ਐਂ ਕਿਉਂ ਆ ਕਿ ਬੇਅਦਬੀ ਕਾਂਡ 'ਚ ਡੇਰਾ ਮੁਖੀ ਨੂੰ ਮਾਫੀ ਕਾਂਡ ਵੇਲੇ ਤੁਹਾਡੇ ਖਿਲਾਫ ਵੱਡੇ ਪੱਧਰ ਤੇ ਸਿੱਖ ਭਾਈਚਾਰੇ ਦੇ ਲੋਕ ਉਤਰੇ, ਹਜ਼ਾਰਾਂ ਦੀ ਤਾਦਾਦ 'ਚ ਲੋਕ ਸੜਕਾਂ ਤੇ ਬੈਠ ਗਏ?
ਮੈਂ ਜਿਹੜੀ ਗੱਲ ਆ ਨਾ, ਹੁਣ ਕਿੰਨੇ ਦਿਨ ਚੱਲੀ ਇਹ ਕਾਰਵਾਈ, ਕਿੰਨੇ ਦਿਨ ਚੱਲੀ ਆ?
ਕਿਹਦੀ ਕਾਰਵਾਈ ਸੀ ਇਹ? ਲੋਕਾਂ ਨੇ ਕਾਰਵਾਈ ਕੀਤੀ ਜਾਂ ਤੁਹਾਨੂੰ ਲੱਗਦਾ
ਉਹ ਕੁਝ ਬੰਦੇ ਹੁੰਦੇ ਆ ਲੋਕਾਂ ਨੂੰ ਜਜ਼ਬਾਤੀ ਕਰਨ ਦੇ, ਲੋਕ ਮੁੜ ਕੇ ਸਮਝ ਜਾਂਦੇ, ਲੋਕ ਹਟ ਜਾਂਦੇ ਆ। ਇਹ ਤਾਂ ਪਾਣੀ ਦੇ ਬੁਲਬੁਲੇ ਆ, ਇਹਨਾਂ ਨੂੰ ਤਾਂ ਹੁਣ ਦਿਨੇ ਵੀ ਸੁਖਬੀਰ ਦੀਂਹਦਾ, ਉੱਠਦਿਆਂ ਬਹਿੰਦਿਆਂ ਸੁੱਤਿਆਂ ਬੈਠਿਆਂ ਖਾਂਦਿਆਂ ਪੀਂਦਿਆਂ, ਜੋ ਨਸ਼ਾ ਪੀ ਲੈਂਦੇ ਉਦੋਂ ਫਿਰ ਬਾਹਲਾ ਖਰੂ ਪੱਟਣ ਲੱਗ ਪੈਂਦੇ, ਸੁਖਬੀਰ ਲੰਘਦੇ ਆ ਜਾਵੇ, ਸੁਖਬੀਰ ਲੰਘਦੇ ਆ ਜਾਵੇ, ਇੱਦਾਂ ਕਰਨ ਲੱਗ ਪੈਂਦੇ।
ਲੱਗਦਾ ਅਕਾਲੀ ਦਲ ਦਾ ਮਤਲਬ ਬਾਦਲ ਪਰਿਵਾਰ ਹੋ ਗਿਆ?
ਨਾ ਨਾ ਨਾ, ਬਾਦਲ ਪਰਿਵਾਰ ਕੀ ਹੈ? ਜਿਹੜਾ ਸੇਵਾ ਕਰੂਗਾ। ਹੁਣ ਜੇ ਹੁਣ ਮੈਨੂੰ ਲੋਕ ਕੁਹਾੜਾਂ ਦੇ ਤਾਂ ਮੈਂ ਅਕਾਲੀ ਦਲ ਥੋੜ੍ਹਾ ਬਣ ਜਾਊਗਾ।
ਨਹੀਂ, ਪਰ ਇਹ ਤਾਂ ਪਰਿਵਾਰ ਕੋਲ ਚਲੀ ਗਈ ਪਾਰਟੀ।
ਉਹ ਨਾ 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 ਨਾ, ਜੇ ਹੁਣ ਇੱਕ ਮਿੰਟ, ਜਿਹੜਾ ਹੁਣ ਕੰਮ ਕਰੂਗਾ, ਜਿਹੜਾ ਉਹ ਜੇ ਕੋਈ ਰਿਸ਼ਤੇਦਾਰ ਅੰਮ੍ਰਿਤਸਰੋਂ ਕੋਈ ਕੰਮ ਕਰਦਾ ਤਾਂ ਉੱਥੇ ਹਲਕੇ ਦੇ ਲੋਕਾਂ ਨੇ ਉਹਨੂੰ ਜਿਤਾਉਣਾ।
ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ, ਹਰਸਿਮਰਤ ਬਾਦਲ ਕੇਂਦਰ 'ਚ ਮੰਤਰੀ, ਮਜੀਠੀਆ ਮੰਤਰੀ, ਆਦੇਸ਼ ਪ੍ਰਤਾਪ ਕੈਰੋਂ। ਪਰਿਵਾਰਵਾਦ ਠੀਕ ਹੈਗਾ ਤੁਹਾਨੂੰ ਲੱਗਦਾ ਜੋ ਪਰਿਵਾਰਵਾਦ ਆਗਾ?
ਕੋਈ ਪਰਿਵਾਰਵਾਦ ਨਹੀਂ ਹੈ। ਜਿਹੜਾ ਵੀ ਬੰਦਾ ਕੰਮ ਕਰੂਗਾ, ਦੱਸੋ ਅਸੀਂ ਆਪਣੇ ਜਵਾਕਾਂ ਨੂੰ ਫਿਰ ਕਿੱਥੇ ਹੋਰ ਘੱਲ ਦਈਏ? ਜੇ ਉਹ ਲੋਕਾਂ ਦੀ ਸੇਵਾ ਕਰਦੇ ਆ, ਲੋਕ ਉਹਨਾਂ ਨੂੰ ਪਸੰਦ ਕਰਨਗੇ, ਇਲੈਕਸ਼ਨ ਲੜ ਲੈਣ, ਲੋਕ ਵੋਟਾਂ ਲੋਕਾਂ ਨੇ ਪਾਉਣੀਆਂ।
ਪਰ ਕੇਜਰੀਵਾਲ ਕਹਿੰਦੇ ਨੇ ਅਸੀਂ ਨਹੀਂ ਕਿਸੇ ਨੂੰ ਟਿਕਟ ਦਿੰਦੇ, ਇੱਕ ਤੋਂ ਵੱਧ ਪਰਿਵਾਰ 'ਚ ਕੋਈ ਟਿਕਟ ਨਹੀਂ ਜਾਊ।
ਇੱਕ ਵਾਰੀ ਆਉਣ ਤਾਂ ਦੇ, ਇਹ ਗਠੜੀ ਖੁੱਲਣ ਤਾਂ ਦਿਓ ਕੇਜਰੀਵਾਲ ਦੀ। ਇਹਨਾਂ ਤਾਂ ਮੈਂ ਤੁਹਾਨੂੰ ਦੱਸਾਂ, ਉਹ ਜਿੱਦਾਂ ਸ਼ਰਾਬੀ ਹਾਥੀ ਮੁੜ ਕੇ ਫੌਜਾਂ ਆਪਣੀਆਂ ਨੂੰ ਵੱਢ ਦਿੰਦਾ ਹੁੰਦਾ ਨਾ, ਇਹਨਾਂ ਨੇ ਤੇ ਆਪੋ ਵੀ ਦੀ ਮਾਰ ਦੇਣੇ। ਇਹਨਾਂ ਦੇ ਇਹਦਾ 15-15 ਲੋਕਾਂ ਨੂੰ ਥਾਪੀ ਦੇਈ ਫਿਰਦੇ ਆ। ਇਹਨਾਂ ਦਾ ਤਾਂ ਕੋਈ ਜੇ ਉੱਠਦਾ ਨਾ ਵਰਕਰ ਵੀ, ਉਹਦਾ ਮੈਂ ਤਾਂ ਮੁੱਖ ਮੰਤਰੀ ਬਣਨਾ, ਮੈਂ ਤਾਂ ਡਿਪਟੀ ਮੁੱਖ ਮੰਤਰੀ ਬਣਨਾ, ਮੈਂ ਤਾਂ ਵਜ਼ੀਰ ਬਣਨਾ, ਇਹਤੋਂ ਘੱਟ ਬੋਲਦੇ ਨੇ। ਇੱਕ ਇੱਕ ਹਲਕੇ ਦੇ ਵਿੱਚ ਇਹਨਾਂ ਦੇ 15-15 ਮੁੱਖ ਮੰਤਰੀ ਬਣੇ ਬੈਠੇ ਆ। ਇੱਕ ਵਾਰੀ ਐਲਾਨ ਤਾਂ ਕਰੇ ਮੈਂ ਇਹਨੂੰ ਟਿਕਟ ਦਿੱਤੀ, ਵੇਖਿਓ ਕਿੱਦਾਂ ਜੋਤਾ ਖੜਕਦਾ।
ਪਰ ਦੂਜੇ ਪਾਸੇ ਐਲੀਗੇਸ਼ਨ ਇਹ ਲੱਗਦਾ ਤੁਹਾਡੇ ਤੇ ਕਿ ਬਾਦਲ ਪਰਿਵਾਰ ਹੀ ਅਕਾਲੀ ਦਲ ਆ, ਕਿਉਂਕਿ ਬਾਦਲ ਪਰਿਵਾਰ ਜੋ ਕਹਿੰਦਾ ਅਕਾਲੀ ਉਹੀ ਕਰਦੇ ਆ।
ਇੱਦਾਂ ਦੀ ਕੋਈ ਗੱਲ ਨਹੀਂ, ਬਾਦਲ ਸਾਹਿਬ ਸਾਡੀ ਸਾਰਿਆਂ ਦੀ ਸਲਾਹ ਲੈਂਦੇ ਆ, ਕੋਰ ਕਮੇਟੀ ਬਣੀ ਆ, ਦੂਜੀਆਂ ਕਮੇਟੀਆਂ ਬਣੀਆਂ, ਸਾਰਿਆਂ ਦੀ ਸਲਾਹ ਲੈਂਦੇ ਆ, ਸੱਦ ਕੇ ਫੈਸਲੇ ਕਰਦੇ ਆ। ਇਕੱਲੇ ਬਾਦਲ ਸਾਹਿਬ ਕੋਈ ਫੈਸਲਾ ਨਹੀਂ ਲੈਂਦੇ।
ਕੇਜਰੀਵਾਲ ਕਹਿੰਦੇ 100 ਸੀਟਾਂ ਆਉਣਗੀਆਂ, ਅਕਾਲੀ ਦਲ ਨੂੰ ਕਿੰਨੀਆਂ ਆ ਰਹੀਆਂ ਨੇ?
ਕੇਜਰੀਵਾਲ ਨੂੰ ਤਾਂ ਇੱਕ ਸੀਟ ਵੀ ਨਹੀਂ ਆਉਣੀ। ਇੱਕ ਸੀਟ ਕੇਜਰੀਵਾਲ ਨੂੰ ਜੇ ਆ ਜਾਵੇ, ਸਾਡਾ ਉਮਰ ਦਾ ਤਜਰਬਾ ਕੋਈ ਅੱਜ ਦੇ ਨਹੀਂ, ਅਸੀਂ 60-60 ਸਾਲ ਦੇ ਰਾਜਨੀਤੀ 'ਚ ਆਏ ਆ। ਇਹ ਕੱਲ੍ਹ ਜੰਮੀ ਗਿੱਦੜੀ ਅੱਜ ਹੋਇਆ ਵਿਆਹ, ਇਹ ਅੰਦਾਜ਼ੇ ਲਾਉਣ ਲੱਗ ਪਿਆ ਆਣ ਕੇ ਪੰਜਾਬ 'ਚ। ਕਿੱਥੋਂ ਦਾ ਆ ਗਿਆ? ਇਹਨੂੰ ਕੀ ਸਮਝਿਆ ਰਾਜਨੀਤੀ ਕੀ ਹੁੰਦੀ ਆ? ਕੀ ਦਿੱਲੀ ਇਹਦੀ ਜੁੱਤੀ ਖੜਕਣ ਡਈ ਆ? ਕੀ ਦਿੱਲੀ ਉੱਥੇ ਇਹਦਾ ਕੰਟਰੋਲ ਹੋਣ ਡਿਆ? ਕੋਈ ਕੰਟਰੋਲ ਨਹੀਂ ਕਰ ਸਕਦਾ।
ਤੁਹਾਨੂੰ ਕਿੰਨੀਆਂ ਸੀਟਾਂ ਆ ਰਹੀਆਂ ਨੇ?
ਸਾਨੂੰ ਤਾਂ ਐਤਕਾਂ ਬਹੁਤ ਸੀਟਾਂ, 75-80 ਸੀਟਾਂ ਅਕਾਲੀਆਂ ਕੱਲਿਆਂ ਹੀ ਲੈ ਜਾਣੀਆਂ।
ਪੰਜਾਬ ਦੇ ਟਰਾਂਸਪੋਰਟ ਮੰਤਰੀ Ajit Singh Kohad, ਜਿਨ੍ਹਾਂ ਨੇ ਔਰਬਿਟ ਬੱਸ ਕਾਂਡ ਜੋ ਹੋ ਰਹੇ ਨੇ, ਜੋ ਬਾਦਲ ਪਰਿਵਾਰ ਤੇ ਐਲੀਗੇਸ਼ਨ ਲੱਗਦੇ ਨੇ, ਔਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਕਿਵੇਂ ਆ ਰਹੀ ਹੈ ਔਰ ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖ ਰਹੇ, ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ ਕੁਝ ਨਹੀਂ ਕਰ ਸਕੇਗੀ। ਇੱਕ ਵੀ ਸੀਟ, ਉਹਨਾਂ ਦਾ ਦਾਅਵਾ ਹੈਗਾ ਕਿ ਆਮ ਆਦਮੀ ਪਾਰਟੀ ਨੂੰ ਇੱਕ ਵੀ ਸੀਟ ਨਹੀਂ ਆਏਗੀ ਤੇ ਅਕਾਲੀ ਦਲ 75-80 ਸੀਟਾਂ ਇਸ ਵਾਰ ਜਿੱਤਣ ਜਾ ਰਿਹਾ। ਇਹ ਦਾਅਵਾ Ajit Singh Kohad ਦਾ ਹੈਗਾ ਔਰ ਉਹਨਾਂ ਦਾ ਕਹਿਣਾ ਕਿ ਅਸੀਂ ਪੰਜਾਬ ਦੇ ਅੰਦਰ ਬਹੁਤ ਵਿਕਾਸ ਦੇ ਕੰਮ ਕੀਤੇ ਨੇ, ਇਸ ਕਰਕੇ ਪੰਜਾਬ ਦੇ ਲੋਕ ਸਾਡੇ ਨਾਲ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP ਸਾਂਝਾ, ਚੰਡੀਗੜ੍ਹ।